ਤੇ ਸਰਦਾਰ ਜੀ, ਡੱਬ ਵਾਲਾ ਕਬੂਤਰ।
ਆ ਲੋ ਜੀ, ਜੀਓ ਉਸਤਾਦ ਜੀ ਹੁਣੀ ਕਰਾਉਣ ਲੱਗੇ ਨੇ ਸ਼ੌਂਕ ਡੱਬ ਵਾਲੇ ਜੋੜੇ ਦਾ। ਠੀਕ ਹੈ ਜੀ, ਇਹ ਡੱਬ ਵਾਲਾ ਕਬੂਤਰ ਜੀ, ਇਹ ਨਰ ਜੇ ਉਸਤਾਦ ਜੀ?
ਹਾਂਜੀ, ਨਰ ਨਰ।
ਆ ਠੀਕ ਹੈ ਜੀ, ਇਹਦੀ ਅੱਖ ਦਾ ਕਰੋ ਸ਼ੌਂਕ ਜੀ। ਆ ਲੋ ਜੀ, ਇਹ ਇਹਦੀ ਅੱਖ ਦਾ ਸ਼ੌਂਕ ਜੀ। ਠੀਕ ਹੈ ਵੀਰ ਜੀ, ਇਹ ਨੋਕ ਜੀ, ਛੋਟੀ ਨੋਕ ਦਾ ਕਬੂਤਰ ਜੀ।
ਠੀਕ। ਇਹ ਸਾਲੇ ਅੱਗੇ ਤਾਂ ਹੁੰਦੇ ਇਸ ਅੰਦਰ।
ਤੇ ਇਹਦਾ ਪੱਲੇ ਦਾ ਕਰਾਓ ਸ਼ੌਂਕ, ਪੱਲੇ ਕੱਟੇ ਹੋਏ ਜੀ।
ਪੱਲੇ ਕੱਟੇ ਦੇ ਦੇ।
ਠੀਕ ਹੈ ਜੀ, ਇਹ ਇਹਦਾ ਪਰ ਪੱਲਾ ਜੀ। ਠੀਕ ਹੈ ਜੀ, ਇਹਦੇ ਬੈਲੈਂਸ ਦਾ ਕਰਾਇਓ ਉਸਤਾਦ ਜੀ ਸ਼ੌਂਕ ਜੀ। ਇਹ ਇਹਦਾ ਬੈਲੈਂਸ ਜੀ, ਇਹ ਬੈਲੈਂਸ ਜੀ ਇਹਦਾ। ਠੀਕ ਹੈ ਵੀਰ ਜੀ, ਇਹਦੇ ਨੋਂਦਰਾਂ ਦਾ ਵੀ ਕਰਾ ਦਿਓ ਸ਼ੌਂਕ, ਪੰਜਿਆਂ ਦਾ ਵੀ। ਨੰਬਰ ਵੀ ਪਾਇਆ ਹੋਇਆ ਜੀ। ਠੀਕ ਹੈ ਵੀਰ ਜੀ, ਵੀਰ ਜੀ ਹੁਣਾਂ ਨੇ ਕੋਈ ਆਪਣੀ ਨਿਸ਼ਾਨੀ ਕਰਕੇ ਨੰਬਰ ਪਾਇਆ ਹੋਇਆ ਜੀ। ਇੱਕ ਨੰਬਰ ਇਹ ਜੋੜਾ ਇੱਕ ਨੰਬਰ ਹੈਗਾ।
ਇਹ ਅਸਲ ਜੀ, ਇਹ ਕਬੂਤਰ ਨੂੰ ਸਟੈਂਪਾਂ ਵੱਜੀਆਂ ਸੀ ਪਾਰ ਦੀਆਂ। ਠੀਕ ਹੈ ਜੀ।
ਅੱਛਾ, ਠੀਕ ਹੈ ਜੀ।
ਇਹ ਕਬੂਤਰ 4 ਕੇ 5 ਸਟੈਂਪਾਂ ਵੱਜੀਆਂ ਸੀ। ਸਭ ਤੋਂ ਵੱਡੀ ਨਿਸ਼ਾਨੀ ਲਹਿੰਦੇ ਪੰਜਾਬ ਵਾਲਿਆਂ ਦੀ, ਉਹ ਆਪਣੀ ਨਿਸ਼ਾਨੀ ਕੋਈ ਨਾ ਕੋਈ ਤਗੜੀ ਰੱਖਦੇ।
ਓਕੇ,
ਇਹਦੀ ਫਿੰਗਰ ਉਹਨਾਂ ਨੇ
ਮਤਲਬ ਕੱਟੀ ਹੋਈ ਜੀ।
ਲੰਦਰ ਕੱਟੀ।
ਕੱਟੀ ਹੋਈ, ਉਹਨਾਂ ਦੀ ਨਿਸ਼ਾਨੀ ਬਹੁਤ ਵਧੀਆ ਤਗੜੀ ਹੁੰਦੀ।
ਓਕੇ, ਠੀਕ ਹੈ ਜੀ। ਤੇ ਇਹ ਕਿੱਥੋਂ ਲਿਆਂਦਾ ਭਾਜੀ ਆਪਾਂ ਫਿਰ?
ਇਹ ਉਸਤਾਦ ਜੀ, ਇਹ ਮੈਨੂੰ ਗਿਫਟ ਆਇਆ ਸੀ। ਇਹ ਮੇਰੇ ਉਧਰ ਰਿਲੇਟਿਵ ਹੈਗੇ ਭਾਜੀ ਹੋਣੀ, ਤੇ ਉਹਨਾਂ ਨੇ ਮੈਨੂੰ ਦਿੱਤਾ ਸੀ।
ਓਕੇ,
ਇਹ ਅਟਾਰੀ ਬਾਰਡਰੋਂ ਆਇਆ, ਟਾਰੀਓਂ ਆਇਆ।
ਮਤਲਬ ਟਾਰੀਓਂ ਆਇਆ ਇਹ। ਆ ਠੀਕ ਹੈ ਜੀ। ਤੇ ਇਹਦੇ ਨਾਲ ਮਾਦੀ ਜਿਹੜੀ ਲਾਈ ਆ?
ਇਹ ਮਾਦੀ ਆ ਲਾਈ ਆ ਜੀ।
ਆ ਲੋ ਜੀ, ਠੀਕ ਹੈ ਜੀ, ਆ ਜੋੜਾ ਹੀ ਜੀ, ਆ ਮਾਦੀ ਜੀ, ਆ ਇਹਦੀ ਆਈਸ ਜੀ।
ਬੱਚਾ ਬਣਾ ਦੇ।
ਠੀਕ ਹੈ ਜੀ, ਅੱਖ ਦਾ ਸ਼ੌਂਕ, ਇਹ ਵੱਡੀ ਨੋਕ ਦੀ ਜੀ। ਠੀਕ ਹੈ ਜੀ, ਇਹਦੇ ਪਰ ਪੱਲੇ ਦਾ ਕਰਾਇਓ ਸ਼ੌਂਕ। ਇਹ ਇਹਦਾ ਪਰ ਪੱਲਾ ਜੀ।
ਲੈ ਜਵਾ ਕਾਕੂ।
ਠੀਕ ਹੈ ਵੀਰ ਜੀ, ਬਹੁਤ ਸੋਹਣੀ ਮਾਦੀ ਜੀ ਤੇ ਨਰ ਵੀ ਬਹੁਤ ਸੋਹਣਾ ਜੀ। ਬੈਲੈਂਸ ਦਾ ਸ਼ੌਂਕ ਕਰਾਇਓ ਭਾਜੀ ਇਹਦੇ, ਬੈਲੈਂਸ ਦਾ, ਬੈਲੈਂਸ ਦਾ, ਇਹ ਇਹਦਾ ਬੈਲੈਂਸ ਜੀ। ਠੀਕ ਹੈ ਜੀ,
ਪੰਨੀਆਂ ਕੋਲ ਨਹੀਂ ਐ ਸਾਰੇ।
ਆਹ ਬੈਲੈਂਸ ਜੀ ਇਹਦਾ। ਠੀਕ ਹੈ ਵੀਰ ਜੀ, ਆਹ ਬੈਲੈਂਸ ਹੋ ਗਿਆ ਜੀ ਇਹਦਾ। ਠੀਕ ਹੈ ਜੀ। ਤੇ ਇਹ ਮਾਦੀ ਕਿੱਥੋਂ ਆਈ ਭਾਜੀ ਆਪਣੇ ਕੋਲ ਜੀ?
ਇਹ ਵੀਰ ਜੀ, ਇਹ ਮਾਦੀ ਆਪਣਾ ਵੀਰ ਆ ਸੱਜੂ, ਤੇ ਉਹਨੇ ਕਿਸੇ ਕਾਰਨ ਪਰਿੰਦੇ ਸਾਰੇ ਛੱਡਤੇ ਸੀ, ਤੇ ਇਹ ਮੈਨੂੰ ਉਧਰੋਂ ਆਈ ਹੈ ਜੀ।
ਓਕੇ, ਆ ਠੀਕ ਹੈ ਜੀ। ਸਰਜੂ ਵੀਰ ਮੰਦਰ ਵਾਲੇ ਬਾਜ਼ਾਰ ਵਾਲਾ?
ਸੱਜੂ ਵੀਰ ਮੰਦਰ ਵਾਲੇ ਬਾਜ਼ਾਰ ਵਾਲਾ, ਉਹ ਪਾਰਟੀ
ਓਕੇ,
ਤੂੰ ਮੈਨੂੰ ਦੇ ਕਾਕੂ ਜੁੱਤੀ।
ਸਿਮੂ।
ਬਿੱਲਾ ਵੀਰ ਆਸਟ੍ਰੇਲੀਆ ਵਾਲਾ, ਉਹਨਾਂ ਦੇ ਸ਼ਾਗਿਰਦ ਪੈ ਗਏ ਸੀਮੂ ਭਾਈ ਦੇ, ਸੱਜੂ ਮੁੰਡਾ ਉਹ ਆ।
ਆ ਠੀਕ ਹੈ ਜੀ। ਆ ਠੀਕ ਹੈ ਜੀ, ਸਰਜੂ ਮੁੰਡਾ ਜਿਹਦੀ ਆਪਾਂ ਵੀਡੀਓ ਕੀਤੀ ਸ਼ੂਟ ਹੁੰਦਾ ਨਾ।
ਹਾਂਜੀ, ਤੇ ਇਹ ਮਾਦੀ ਉਹਦੇ ਵੱਲੋਂ ਆਈ ਸੀ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਸੀਮੂ ਭਾ ਨੂੰ ਬਹੁਤ ਪਸੰਦ ਮਾਦੀ।
ਇਹ ਵੀਰ ਵੱਲੋਂ ਆਈ ਹੈ। ਆ ਠੀਕ ਹੈ ਜੀ, ਇਹ ਕਰੋ ਇੱਥੇ ਛੱਡੋ ਇਹਨੂੰ।
ਤੇ ਇਹ ਆ ਜੀ ਫੁੱਲ ਵਿਊ ਇਹਦਾ।
ਅੱਛਾ, ਇਹ ਸਿੰਮੂ ਵੀਰ ਜੀ ਨੂੰ ਬਹੁਤ ਪਸੰਦ ਹੈਗੀ ਹੈ।
ਆ ਲੋ ਜੀ, ਇਹ ਜੋੜਾ ਹੀ ਜੇ ਵੀਰ ਜੀ, ਠੀਕ ਹੈ ਜੀ।
ਸਭ ਤੋਂ
ਇਹ ਜੋੜਾ ਹੀ ਜੇ, ਤੇ ਇਹਦੇ ਜੋੜੇ ਦੇ ਬੱਚੇ ਭਾਜੀ ਕਿੱਦਾਂ ਉੱਡਦੇ ਨੇ?
ਇਹ ਸਭ ਤੋਂ ਪਹਿਲਾਂ ਜੀ ਇਹਦੀ ਵੱਡੀ ਗੱਲ, ਇਹਦੇ ਚੂਕ ਬੱਚੇ ਨੇ ਸਟੈਂਪ ਖਾਧੀ ਸੀ ਜੀ ਹਾੜ 'ਚ।
ਓਕੇ, ਆ ਠੀਕ ਹੈ ਜੀ।
12.5 1, 12.5 1, ਬਾਜ਼ੀਆਂ ਮਾਰ ਮਾਰ, ਟਾਪਾ ਮਾਰ ਮਾਰ ਬਹਿੰਦਾ ਸੀ। ਕਹਿੰਦੇ ਆ ਨਾ, ਪਰਿੰਦਾ ਨਹੀਂ ਗਲਤ ਹੋ ਜਾਂਦਾ, ਖਿਡਾਰੀ ਗਲਤ ਹੋ ਜਾਂਦਾ।
ਬਿਲਕੁਲ,
ਇੱਥੋਂ ਵੀ ਨਿੱਕਾ ਸੀ ਜੀ ਉਹ।
ਮਤਲਬ ਚੂਕ ਬੱਚਾ ਜੀ, ਇਹ ਵੀ ਚੂਕ ਹੀ ਬੱਚਾ, ਇਹ ਵੀ ਦਾਣਾ ਲੈਂਦਾ ਹਲੇ ਮਾਂ ਪਿਓ ਕੋ।
ਚੂਕ ਇਹ ਵੀ ਚੂਕ, ਹਾਲੇ ਇਹ ਵੀ ਮਾਂ ਪਿਓ ਕੋਲ ਦਾਣਾ ਲੈਂਦਾ ਜੇ।
ਆ ਠੀਕ ਹੈ ਜੀ।
ਸੇਮ ਰੰਗ, ਸੇਮ ਚੀਜ਼।
ਆ ਠੀਕ ਹੈ ਜੀ। ਇਹ ਬੱਚਾ ਜੀ ਹਲੇ ਜੀ,
ਆ ਤਿੰਨੇ ਜੀ।
ਆ ਤੁਸੀਂ ਦੇਖ ਵੀ ਸਕਦੇ ਹੋ, ਦਾਣਾ ਮੰਗਦਾ ਪਿਆ ਵਾ ਜੀ। ਠੀਕ ਹੈ ਵੀਰ ਜੀ। ਇੱਕ ਅੱਗੇ ਵੀ ਆਪਾਂ ਜ਼ਿਕਰ ਕੀਤਾ ਵੀ 50 ਰੁਪਏ ਵਾਲੇ ਕਬੂਤਰ ਦਾ ਸ਼ੌਂਕ ਕਰਾਉਂਦੇ ਆ, ਤੇ ਕਰਾਉਂਦੇ ਆ ਤੁਹਾਨੂੰ 50 ਰੁਪਏ ਵਾਲੇ ਕਬੂਤਰ ਦਾ ਸ਼ੌਂਕ। ਠੀਕ ਹੈ ਵੀਰ ਜੀ। ਇਹ ਜੋੜਾ ਬਾਹਰ ਹੀ ਰਹਿੰਦਾ ਭਾਜੀ?
ਇਹ ਪੇਟੀ 'ਚ ਹੈ, ਇਸੇ 'ਚ।
ਇਹ ਪੇਟੀ 'ਚ ਹੀ ਡੱਕਿਆ ਹੋਇਆ ਜੀ ਵੀਰ ਜੀ ਉਹਨਾਂ ਨੇ ਜੋੜਾ।
ਹਾਂਜੀ, ਆਹ ਵੇਖੋ ਜੀ, ਤਿੰਨੇ ਫੈਮਿਲੀ ਆਲ ਵਿੱਚ ਵੜ ਜਾਣੀ ਹੈ ਜੀ ਹੁਣੇ।
ਆ ਠੀਕ ਹੈ ਜੀ। ਇਹ ਪੇਟੀ ਮਤਲਬ ਉੱਤੇ ਥੱਲੇ ਇੱਕੋ ਹੀ ਜੋੜਾ ਰਹਿੰਦਾ ਜੀ।
ਹਾਂਜੀ, ਨਹੀਂ, ਇਹਦੇ ਥੱਲੇ ਦੂਜਾ ਜੋੜਾ ਰਹਿੰਦਾ ਜੀ। ਇਹ ਉੱਪਰ ਦੇ ਖਾਨੇ 'ਚ ਤਿੰਨੇ ਹੀ ਜਾਣੇ ਹੁਣ, ਇਹ ਵੇਖਿਓ ਆਪੇ ਵੜ ਜਾਣੇ ਆ।
ਇਹ ਆਪਣੇ ਵੱਡੇ ਭਾਈ ਉਹਨਾਂ ਦਾ ਬੇਟਾ ਜੀ, ਇਹਨੂੰ ਵੀ ਸ਼ੌਂਕ ਜੀ। ਹਾਂਜੀ, ਸਤਿ ਸ਼੍ਰੀ ਅਕਾਲ। ਸ਼ਰਮ ਆਉਂਦਾ ਜੀ ਹਲੇ।
ਉਹਦਾ ਕਰਾ
ਆ ਬਣਾ ਖੋ ਅੱਲਾ।
50 ਵਾਲਾ ਫੜੋ ਪਹਿਲੇ। ਆ ਲਓ ਜੀ, 50 ਰੁਪਏ ਦਾ ਕਬੂਤਰ। ਠੀਕ ਹੈ ਜੀ। ਕੁਝ ਸਮਿਆਂ 'ਚ ਆਉਂਦੇ ਹੁੰਦੇ ਸੀ, ਪਰ ਕਾਕੂ ਵੀਰ ਜੀ ਨੇ ਅੱਜ ਵੀ ਸਾਬਤ ਕਰਤਾ ਤੇ ਅੱਜ ਵੀ ਲਿਆਂਦਾ ਜੇ 50 ਰੁਪਏ ਦਾ ਕਬੂਤਰ।
ਲਾਈਨ।
ਕਾਕੂ ਵੀਰ ਜੀ, ਕਿੱਥੋਂ ਲਿਆਂਦਾ ਜੀ 50 ਰੁਪਈਆਂ ਦਾ ਕਬੂਤਰ ਜੀ?
ਇਹ ਵੀਰ ਜੀ ਇਦਾਂ ਹੀ ਵੀਰ ਹੋਣੀ ਸੀ, ਉਹਨਾਂ ਨੇ ਨਾਲ ਦੋ ਪੈਗ ਡਰਿੰਕ ਵੀ ਕੀਤੇ ਤੇ ਨਾਲ ਓਨਲੀ 50 ਰੁਪਈਏ।
ਆ ਠੀਕ ਹੈ ਜੀ।
ਮੇਰਾ ਜੇ ਕੋਈ ਕਬੂਤਰ ਲਿਆ, ਮੈਂ ਫਰੀ ਨਹੀਂ ਜੇ ਲਿਆਂਦਾ।
ਮਤਲਬ ਭੁਜੀਏ ਜੋਗੇ ਪੈਸੇ ਤੁਸੀਂ ਭੁਜੀਏ ਖਰਚ ਖਾ ਲਿਆ ਕੇ ਤੇ ਪੈਗ ਲਾ ਕੇ ਤੇ ਕਬੂਤਰ ਲੈ ਆਂਦਾ ਜੀ।
ਹਾਂ, ਕਹਿਣਾ ਮੈਂ ਨਾ ਜੀ ਅਰਥ ਹੈਗੀ ਹੈ ਜੀ ਕਿਸੇ ਦੇ ਵੀ ਮੰਨ ਲਓ ਖੁੱਡੇ 'ਚੋਂ।
ਮਤਲਬ ਉਹਨਾਂ ਨੇ ਵੈਸੇ ਮਤਲਬ ਸ਼ੌਂਕ ਨਾਲ ਹੀ ਦੇ ਦਿੱਤਾ ਕਬੂਤਰ ਤੁਹਾਨੂੰ, ਪ੍ਰੇਮ ਪਿਆਰ ਨਾਲ ਹੀ, ਪਿਆਰ ਮੁਹੱਬਤ ਨਾਲ ਹੀ।
ਹਾਂ, ਸਿਰਫ ਮੈਂ ਇਹ ਹੈ ਜੀ, ਮੈਨੂੰ ਉਹਨਾਂ ਨੇ ਅੱਸੂ 'ਚ ਉਡਾਉਣ ਵਾਸਤੇ ਦਿੱਤਾ ਤੇ ਉਡਾਵਾਂਗੇ ਵੀ।
ਆ ਠੀਕ ਹੈ ਜੀ। ਓਕੇ।
ਤੇ ਪਰਿੰਦਾ ਕੁਛ ਕਹਿੰਦਾ ਵੀ ਆ, ਤੁਹਾਡੇ ਸਾਹਮਣੇ ਪਰਿੰਦਾ ਤੇ ਆ ਇਹਦੀ ਬੈਲੈਂਸ ਆ।
ਆ ਠੀਕ ਹੈ। ਇਹ ਬੈਲੈਂਸ ਜੀ ਇਹਦਾ। ਆ ਠੀਕ ਹੈ ਜੀ।
ਠੀਕ ਆ ਜੀ। ਆ ਇਹਦੀਆਂ ਨੌਂਦਰਾਂ,
ਆ ਨੋਂਦਰਾ ਜੀ ਇਹਦੀਆਂ। ਠੀਕ ਹੈ ਵੀਰ ਜੀ, ਗੁਲਾਬੀ ਨੋਂਦਰਾਂ ਦਾ ਜੀ, ਗੁਲਾਬੀ ਨੋਕ, ਮੋਮੀ ਨੋਕ ਦਾ।
ਆ ਦੂਜਾ ਪੱਲਾ ਜੀ।
ਇਹ ਦੂਸਰਾ ਪੱਲਾ ਜੀ। ਠੀਕ ਹੈ ਵੀਰ ਜੀ। ਠੀਕ ਹੋ ਗਿਆ ਵੀਰ ਜੀ, ਛੱਡ ਦਿਓ ਇਹਨੂੰ ਵੀ ਬਾਹਰ ਹੀ।
ਅੰਦਰ ਹੀ ਛੱਡ ਦਿੰਦੇ ਉੱਤੋਂ ਸਲਾਈਡਿੰਗ ਖੁੱਲੀ ਹੂੰ।
ਹਾਂਜੀ ਹਾਂਜੀ।
ਉਹ ਗੱਬਰ।
ਲੋ ਜੀ, ਜਾਗ ਚੀਨੇ ਕਬੂਤਰ ਦਾ ਕਰੋ ਸ਼ੌਂਕ, ਠੀਕ ਹੈ। ਰਾਮਪੁਰੀ ਜਾਗ ਚੀਨਾ ਵੀ ਕਵਾਂਗੇ ਤੇ ਰਾਮਪੁਰੀ ਵੀ ਕਵਾਂਗੇ। ਇਹ ਕਿੱਥੋਂ ਆਇਆ ਪਰਿੰਦਾ ਭਾਜੀ ਆਪਣੇ ਕੋਲ ਜੀ?
ਇਹ ਜੀ ਯਾਰ ਕੇ ਹੁਣ ਕਬੂਤਰ ਲਿਆਇਆ 35।
ਓਕੇ।
ਤੇ ਉਹਨਾਂ ਵਿੱਚ ਆ। ਇਹ ਜੇਠ ਵਾਸਤੇ ਰੱਖ ਲਿਆ।
ਤਾਂ ਠੀਕ ਹੈ ਜੀ।
ਮੈਂ ਕਿਹਾ ਚਲੋ ਇਹਨੂੰ ਜੇਠ ਚ ਡਾਲਾਂਗੇ।
ਇਹ ਇਹਦੀ ਅੱਖ ਦਾ ਜੀ। ਲਾਗੇ ਵੀ ਲਿਆਂਦੇ ਕਿ ਦੂਰੋਂ ਭਾਜੀ, ਪਿੰਡੋਂ ਪੁੰਡੋਂ ਲਿਆਂਦੇ ਜੀ?
ਇਹ ਮੈਂ ਲਾਗੋਂ ਜੀ ਲਿਆਉਂਦਾ ਜੀ, ਮੇਰੇ ਪਿੰਡੋਂ ਹੀ ਆਉਂਦੇ ਜਨਾਬ।
ਆ ਲਓ ਜੀ, ਬੈਲੈਂਸ ਜੀ ਇਹਦਾ, ਠੀਕ ਹੈ ਜੀ। ਇਹਨੂੰ ਛੱਡੋ ਉੱਥੇ ਪੇਟੀ ਦੇ ਉੱਤੇ, ਠੀਕ ਹੈ ਵੀਰ ਜੀ। ਵੀਰ ਜੀ ਹੁਣੀ ਕਬੂਤਰ ਲਿਆਏ ਨੇ, ਕੜੀਆਂ ਪਈਆਂ ਹੋਈਆਂ ਜੀ ਇਹਦੇ ਪੈਰ 'ਚ।
ਆਪਣਾ
ਠੀਕ ਹੋ ਗਿਆ ਵੀਰ ਜੀ। ਤੇ ਖੁਸ਼ ਦਿਲ ਪਰਿੰਦਾ ਜੇ ਪੂਰਾ,
ਲੋ ਜਾ ਮੈਨੂੰ ਲੈ ਲਾ। ਆ ਕਰਾ ਉਹਨੂੰ ਇੱਕ ਕਰਾ ਜੀ ਦੇ ਜੋੜੇ ਦਾ ਗੱਬਰ ਜਾਈ ਉਹਨਾਂ
ਇਹ ਖੁਸ਼ ਦਿਲ ਪਰਿੰਦਾ ਜੀ। ਆ ਵੀ ਰੋਹਿਤ ਵੀਰੇ, ਹੁਣ ਤੇਰਾ ਨੰਬਰ ਲੱਗ ਗਿਆ, ਹੁਣ ਤੂੰ ਕਰਾ ਮੇਰਾ ਭਰਾ ਸ਼ੌਂਕ।
ਗੱਬਰ।
ਆ ਲੋ ਜੀ,
ਆ ਜੀਰਾ ਜੋੜਾ ਜੀ ਸਾਡੇ।
ਇਹ ਜੀਰਾ, ਇਹ ਨਰ ਆ ਭਾਜੀ?
ਆਹ ਨਰ ਜੇ।
ਇਹ ਲੋ ਜੀ, ਇਹ ਨਰ ਜੇ, ਇਹਦੀ ਅੱਖ ਜੇ। ਇਹ ਕਿੱਥੋਂ ਆਇਆ ਭਾਜੀ ਆਪਣੇ ਕੋਲ ਜੋੜਾ?
ਇਹ ਕਬੂਤਰ ਦੇ ਘਰ ਦਾ ਸੀ, ਪੁਰਾਣੇ ਘਰ ਦਾ ਸੀ।
ਓਕੇ, ਇਹ ਠੀਕ ਹੈ ਜੀ।
ਤੇ ਆਹ ਕਬੂਤਰ ਜੇ।
ਇਹਦਾ ਪੱਲਾ ਜੀ।
ਹੁੰਦਾ ਫੋਕਸ ਕੇ ਥੋੜਾ ਲਾਗੇ ਲੈ ਆਵਾਂ।
ਓਕੇ,
ਇਹ ਕਬੂਤਰ ਪੁਰਾਣੇ ਘਰ ਦਾ ਸੀ ਤੇ ਉਧਰ ਉੜਦਾ ਵੀ ਰਿਹਾ ਜੇ ਤੇ ਹੁਣ ਵੀ ਸਰ ਪਰ ਇੱਧਰ।
ਇਹਦਾ ਕੁੰਦਾ ਜੀ। ਆ ਠੀਕ ਹੈ ਜੀ। ਹੁਣ ਵੀ ਸਰ ਭਾਰੀ ਰੱਖਿਆ।
ਹਾਂਜੀ।
ਖੋਲਿਓ ਪੱਲਾ, ਖੋਲਿਓ ਇਹਦਾ। ਇਹ ਠੀਕ ਹੈ ਜੀ, ਇਹ ਪੱਲਾ ਜੀ ਇਹਦਾ, ਠੀਕ ਹੈ ਵੀਰ ਜੀ।
ਆਹ ਇੱਧਰ ਵੇਖ ਲਓ, ਆਹ ਬੈਲੈਂਸ ਜੇ ਇਹਦਾ।
ਹਾਂਜੀ, ਉਹ ਦੇਖ ਲਿਆ। ਆਹ ਬੈਲੈਂਸ ਜੀ ਇਹਦਾ, ਇੱਕ ਪੱਤਾ ਬੈਲੈਂਸ ਜੀ ਇਹਦਾ, ਠੀਕ ਹੈ ਜੀ।
ਇਹ ਕਬੂਤਰ ਸਾਡਾ ਹੁਣ ਗਿਆ ਕੋਠੇ ਤੇ 10 11 ਦਾ ਹੈਗਾ ਜੀ।
ਓਕੇ,
ਤੇ ਆਹ ਮਾਦੀ ਲੱਗੀ ਨਾਲ।
ਆ ਛੱਡੋ ਉੱਥੇ, ਛੱਡ ਦਿਓ ਇਹਨੂੰ। ਆ ਲੋ ਵੀਰ ਜੀ,
ਠੀਕ ਆ, ਆਹ ਚੀਜ਼ ਬਣੀ ਕਿ ਨਹੀਂ?
ਆਹ ਮਾਦੀ ਜੀ।
ਇਹ ਮਾਦੀ ਜੇ, ਜੀਰੀ ਮਾਦੀ ਲੱਗੀ ਭਾਜੀ ਨਾਲ।
ਹਾਂਜੀ, ਸੇਮ।
ਆ ਲੋ ਜੀ, ਸੇਮ ਜੀਰੀ ਮਾਦੀ ਲਾਈ ਜੇ ਵੀਰ ਜੀ ਉਹਨਾਂ ਨੇ, ਠੀਕ ਹੈ ਜੀ। ਬਹੁਤ ਸਖੀ ਮਾਦੀ ਜੀ, ਠੀਕ ਹੈ ਵੀਰ ਜੀ।
ਹਾਂਜੀ, ਆਹ ਪੱਲੇ ਜਿਹਦੇ।
ਇਹ ਪੱਲੇ ਜੇ ਇਹਦੇ
ਇਹ ਮਾਦੀ ਅਸੂ ਦੀ ਉਡਾਵਾਂਗੇ।
ਅੱਸੂ ਦੇ ਵਿੱਚ।
ਹਾਂਜੀ, ਵੈਸੇ ਜੋੜੇ ਦੇ ਬੱਚੇ ਉੱਡਦੇ ਆ, ਪਰ ਉਡਾਵਾਂਗੇ ਅਸੂ ਚ ਇਹਨੂੰ ਐਤਕੀ, ਜੋੜਾ ਹੀ ਉਡਾਵਾਂਗੇ।
ਓਕੇ, ਇਹ ਠੀਕ ਹੈ ਵੀਰ ਜੀ। ਇਹ ਜੋੜਾ ਡਾਵਾਂਗੇ ਅੱਸੂ ਦੇ ਵਿੱਚ।
ਹਾਂਜੀ, ਜੋੜਾ ਹੀ ਉਡਾਵਾਂਗੇ।
ਇਹ ਛੱਡ ਦਿਓ ਭਾਜੀ ਇਹ ਵੀ।
ਆਹ ਮਾਦੀ ਜੀ, ਇਹ ਮਾਦੀ ਅਟਾਰੀਓਂ ਲੈਂਦੀ ਸੀ ਪੁਰਾਣੇ।
ਇਹ ਮਾਦੀ ਲਿਆਂਦੀ ਸੀ ਧਾਰੀਆਂ।
ਇਹਨੂੰ ਵੀ ਸਟੈਂਪਾਂ ਦੂਜੀਆਂ ਉਧਰ ਦੀਆਂ ਹੀ।
ਇਹਨੂੰ ਵੀ ਪਾਰ ਦੀਆਂ ਸਟੈਂਪਾਂ ਲੱਗੀਆਂ ਹੋਈਆਂ ਸੀ ਮਾਦੀ ਨੂੰ।
ਓਕੇ,
ਇਹ 2000 ਦੀ ਮਾਦੀ ਲੈਂਦੀ ਸੀ।
ਇਹ ਠੀਕ ਹੈ ਵੀਰ ਜੀ। ਇਹ ਵੀ ਜ਼ਿਆਦਾ ਕਬੂਤਰਾਂ 'ਚ ਕਿ ਇਕੱਲੀ ਮਾਦੀ ਹੀ ਲਿਆਂਦੀ ਸੀ?
ਇਹ ਦੋ ਤਿੰਨਾਂ ਚ ਲੈਂਦੀ ਸੀ ਇਕੱਲੀ।
ਓਕੇ, ਠੀਕ ਹੈ ਜੀ।
ਆ ਲੋ ਜੀ, ਬੋਲਣ ਲੱਗ ਗਿਆ ਜੀ ਜੀਰਾ ਕਬੂਤਰ ਵੀ। ਠੀਕ ਹੈ ਵੀਰ ਜੀ। ਤੇ ਕਾਕੂ ਵੀਰ ਜੀ ਨੇ ਫੜਿਆ ਇੱਕ ਪਰਿੰਦਾ
ਆ ਜੀ ਆਪਣਾ
ਲੱਖ ਹਜ਼ਾਰ ਲਿਆਵਾਂਗੇ।
ਕਬੂਤਰ।
ਇਹ ਜਿਹੜਾ ਆਪਣਾ ਅਸੂ ਜੇ 5:55 ਤੇ ਬਹਿੰਦਾ ਬਹਿੰਦਾ ਤਾਂ ਚੜ ਗਿਆ ਸੀ।
ਠੀਕ ਹੈ ਜੀ।
ਇਹ ਫਿਰ ਅਗਲੇ ਦਿਨ ਆਇਆ, ਇਹਨੇ ਅਸੂ ਦੀ ਸਟੈਂਪ ਖਾਧੀ ਹੋਈ ਹੈ।
ਆ ਠੀਕ ਹੈ ਜੀ।
ਵਿੱਕੀ ਹੋਣਾ ਹੀ ਡਾਂਦੇ ਆ ਨਾ, ਪਿੰਕੇ ਉਸਤਾਦ ਦੀ ਦਫ, ਪ੍ਰਤਾਪ ਨਗਰ ਵਾਲੇ ਵਿੱਕੀ ਹੋਣੀ, ਉਹਨਾਂ ਦੀ ਛਿੱਲ 'ਚ
ਹਾਂਜੀ ਹਾਂਜੀ, ਆ ਠੀਕ ਹੈ ਵੀਰ ਜੀ। ਓਕੇ। ਆ ਲੋ ਜੀ, ਇਹਦਾ ਪਰ ਪੱਲਾ ਜੀ। ਠੀਕ ਹੈ ਜੀ।
ਉਦੋਂ ਇਹ ਪੱਠਾ ਸੀ।
ਉਰਲਾ ਪੱਲਾ ਵੀ ਖੋਲੋ ਵੀਰ ਜੀ। ਇਹ ਵੀ ਘਰ ਦਾ ਹੀ ਆ ਉਹਨਾਂ ਦਾ, ਹਰਿਆਂ ਦਾ ਇਹ?
ਉਹਨਾਂ ਹਰਿਆਂ ਦਾ ਹੀ, ਹਰਿਆਂ ਦਾ
ਆ ਲੋ ਜੀ, ਹਰਿਆਂ ਦਾ ਹੀ ਹੈਗਾ ਜੀ। ਠੀਕ ਹੈ ਵੀਰ ਜੀ। ਇਹ ਇਹਦਾ ਪਰ ਪੱਲਾ ਜੀ। ਬਾਕੀ ਲਾਈਕ ਕਮੈਂਟ ਕਰਕੇ ਮੇਰੇ ਵੀਰ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗਦੀ, ਪਰਿੰਦੇ ਕਿੱਦਾਂ ਦੇ ਲੱਗਦੇ ਨੇ। ਦੁਮ ਥੋੜੀ ਭਾਰੀ ਜੇ ਇਹਦੀ। ਠੀਕ ਹੈ ਜੀ, ਜੋ ਕਿ ਪਹਿਲਾਂ ਹੀ, ਹੁਣ ਦੁਮ ਠੀਕ ਜੇ ਇਹਦੀ। ਠੀਕ ਹੋ ਗਿਆ ਵੀਰ ਜੀ।
ਆ ਇਹਦਾ ਫੁੱਲ ਵੀ।
ਆਹ ਇਹਦਾ ਫੁੱਲ ਵਿਊ ਜੀ। ਠੀਕ ਹੈ ਜੀ। ਅੰਦਰ ਜਾਣ ਨੂੰ ਕਰਦਾ ਪਿਆ ਵਾ, ਟਾਈਮ ਹੋ ਗਿਆ ਜਦ ਕਿ।
ਇਹ ਸਵੇਰ ਦੇ ਬਾਹਰ ਕੱਢੇ ਸੀ ਜੀ, ਉਹਦੇ ਕੰਨ ਇਹਦੇ ਆਂਡੇ ਆ।
ਆ ਠੀਕ ਹੈ ਵੀਰ ਜੀ। ਓਕੇ, ਇਹ ਬੱਚਿਆਂ ਦੇ ਆ, ਮਤਲਬ ਆਂਡਿਆਂ ਦੇ ਬੱਚਿਆਂ ਦੇ।
ਹਾਂ, ਇਹ ਅਸੂ ਦੀ ਤਿਆਰੀ ਇਹਨੂੰ ਹੇਰ ਦੇਣੀ ਆ।
ਆ ਲੋ ਜੀ, ਲਾਲ ਪਰੀ, ਲਾਲ ਪਰੀ ਵੀ ਆ ਗਏ ਜੀ।
ਆ ਜੀ ਮਾਦੀ
ਨਰ ਦਾ ਸ਼ੌਂਕ ਕਰਾਓ ਪਹਿਲੇ ਵੀਰ ਜੀ। ਰੋਹਿਤ ਵੀਰ ਦੇ ਹੱਥ 'ਚ ਕਰਦੇ ਆ ਨਰ ਦਾ ਸ਼ੌਂਕ। ਇਹ ਲੋ ਜੀ, ਇਹਦੀ ਅੱਖ ਜੀ। ਠੀਕ ਹੈ ਵੀਰ ਜੀ।
ਲੈ ਆ ਪੁੱਤਰ।
ਇਹਦਾ ਪਰ ਪੱਲਾ ਜੀ, ਪੱਲੇ ਕੱਟੇ ਹੋਏ ਵੀਰ ਜੀ ਉਹਨਾਂ ਨੇ ਜੋੜੇ ਵਾਸਤੇ ਰੱਖਿਆ ਵਾ।
ਤੇ
ਠੀਕ ਹੈ ਜੀ।
ਇਹ ਵੀਰ ਜੀ ਇਹ ਹੁਣ ਹੀ ਥੋੜੇ ਦਿਨ ਹੋਏ ਆ ਲਿਆਂਦੇ ਜਾਨਵਰ।
ਠੀਕ ਹੈ ਜੀ।
ਆ ਬੈਲੈਂਸ ਹੀ।
ਇਹ ਬੈਲੈਂਸ ਜੀ ਇਹਦਾ। ਠੀਕ ਹੈ ਜੀ। ਇਹ ਜਿਹੜੇ ਹੁਣ ਵੀਰ ਜੀ ਕਹਿੰਦੇ ਵੀ ਲਿਆਂਦੇ ਆ 35 ਕਬੂਤਰਾਂ ਚੋਂ, ਇਹ ਇਹਦੀ ਮਾਦੀ ਜੀ।
ਆ ਫੁੱਲ ਵੀ।
ਠੀਕ ਹੈ ਵੀਰ ਜੀ। ਇਹ ਪਰ ਪੱਲਾ ਜੀ ਇਹਦਾ। ਇਹ ਲਾਲ ਪਰੀਆਂ ਜੀ ਆਉਣਗੇ ਭਾਜੀ,
ਹਾਂਜੀ, ਇਹ ਲਾਖੇ ਜੈਲਦਾਰ।
ਲਾਖੇ ਜੈਲਦਾਰ।
ਹਾਂਜੀ, ਇਹ ਜੀ ਨਸਲ ਕਿਸੇ ਕਿਸੇ ਛੱਤ ਤੇ ਵੇਖਣ ਨੂੰ ਮਿਲੇਗੀ, ਜਿੱਦਾਂ ਜੀ ਆਪਣਾ ਵੱਡੇ ਵੱਡੇ ਉਸਤਾਦਾਂ ਦੇ ਜਿਨ੍ਹਾਂ ਨੇ ਚੀਜ਼ਾਂ ਸਾਂਭੀਆਂ, ਇਹ ਉਹਨਾਂ ਦੀ ਛੱਤ।
ਬਹੁਤ ਘੱਟ ਵੇਖਣ ਨੂੰ ਮਿਲਦੀ ਬਿਲਕੁਲ। ਆ ਰੰਗ ਇਹ ਪੁਰਾਣੀਆਂ ਨਸਲਾਂ ਹੈਗੀਆਂ ਜੀ।
ਹਾਂਜੀ,
ਇਹ ਬੈਲੈਂਸ ਜੀ ਇਹਦਾ। ਠੀਕ ਹੈ ਜੀ। ਇਹ ਕਰਾਓ ਜੀ ਸ਼ੌਂਕ ਇਹਦਾ, ਜੋੜੇ ਦਾ ਹੀ ਸ਼ੌਂਕ ਕਰਾਉਨੇ ਜੀ।
ਇਹ ਲੱਗਾ ਹੀ ਆਇਆ ਜੋੜਾ ਜੀ, ਇਹ ਹਲੇ
ਇਹ ਜੋੜਾ ਹੀ ਜੀ। ਠੀਕ ਹੈ ਵੀਰ ਜੀ। ਇਹ ਜੋੜਾ ਜੀ ਇਹਦੇ, ਸ਼ਾਇਦ ਖੁੱਡੀ ਮੱਲੀ ਹੋਵੇ ਤਾਂ ਹੀ ਕਰਕੇ ਅੰਦਰ ਭੱਜਦੇ ਨੇ। ਠੀਕ ਹੈ ਵੀਰ ਜੀ।
ਉਹ ਲਿਆ ਰੱਬ ਵਾਲੇ ਥੋੜਾ ਗੋਲਡਨ।
ਇਹ ਜੋੜੇ ਦੇ ਬੱਚੇ ਹਲੇ ਮਤਲਬ ਆਪਣੇ ਕੋਲ ਨਹੀਂ ਬਣੇ, ਉਹਨਾਂ ਕੋਲ ਬਣੇ ਕਾਕੂ ਵੀਰ ਜੀ ਬੱਚੇ ਇਹਨਾਂ ਦੇ?
ਇਹ ਵੀਰ ਜੀ ਮੈਂ ਉਹਨਾਂ ਨੂੰ ਕਹਿੰਦੇ ਸਾਡੇ ਕੋਲ ਚੇਲੇ ਰਹਿਣ ਨਹੀਂ ਦਿੰਦੇ ਆਂਡੇ।
ਓਕੇ।
ਮਤਲਬ ਉਹਨਾਂ ਦੇ ਚੇਲੇ ਲੈ ਜਾਂਦੇ ਆ।
ਹਾਂਜੀ।
ਓਕੇ, ਠੀਕ ਹੈ, ਠੀਕ ਹੋ ਗਿਆ ਜੀ।
ਨਹੀਂ ਨਹੀਂ, ਉਹ ਦੂਜੇ ਇਹਦੀ ਮਾਦੀ ਖੜਨਾ।
ਲੋ ਵੀਰ ਜੀ, ਜੋ ਕਿ ਇਸ ਜੋੜੇ ਤੋਂ ਬਾਅਦ ਤੁਹਾਨੂੰ ਵਿਖਾਵਾਂਗੇ ਆਪਾਂ ਜਿਹੜੇ ਕਬੂਤਰ ਸ਼ੀਲਡਾਂ 'ਚ ਉੱਡੇ ਆ ਭਾਜੀ ਹੁਣਾਂ ਦੇ, ਬਾਜ਼ੀਆਂ 'ਚ ਉੱਡੇ ਨੇ, ਠੀਕ ਹੈ, ਜੇਠ 'ਚ ਤੇ ਹਾੜ 'ਚ।
ਆਹੋ। ਲਓ ਜੀ, ਨਰ ਦਾ ਸ਼ੌਂਕ ਕਰੋ।
ਆ ਲੋ ਜੀ, ਅੱਖ ਦਾ ਸ਼ੌਂਕ ਕਰੋ ਇਹਦੀ ਅੱਖ ਦਾ।
ਇਹਦੀ ਅੱਖ ਬਹੁਤ ਕੁਛ ਕਹਿੰਦੀ ਹੈ ਜੀ, ਇਹ ਬਹੁਤ ਜਾਣਿਆਂ ਨੂੰ ਟਿੱਪ ਦਿੰਦੀ ਹੈ ਇਹ ਅੱਖ।
ਠੀਕ ਹੈ ਵੀਰ ਜੀ। ਭਾਈ ਜਿੱਦਾਂ ਕਿ ਹੁਣ ਜਿਨ੍ਹਾਂ ਨੂੰ ਨਹੀਂ ਨੌਲੇਜ, ਬੰਦੇ ਜਿਨ੍ਹਾਂ ਨੇ ਨਹੀਂ ਕਬੂਤਰ ਰੱਖੇ, ਉਹ ਆਪਾਂ ਨੂੰ ਕਮੈਂਟ ਕਰਦੇ ਹੁੰਦੇ ਕਿਸੇ ਵੇਲੇ ਵੀ ਤੁਸੀਂ ਅੱਖਾਂ ਫੜ ਕੇ ਕੀ ਵੇਂਦੇ ਜੀ।
ਇਹ ਜੀ ਹੁਣ ਇਹ ਜਿਹੜੀ ਅੱਖ ਆ ਜਾਨਵਰ ਦੀ, ਇਹ ਕੋਈ ਅਣਜਾਣ ਵੀਰ ਵੀ ਕਿਸੇ ਇਹਨੂੰ ਫੜ ਕੇ ਜਾਂ ਮੰਨ ਲਓ ਡੋਨੇ ਆ, ਇਹਨੂੰ ਫੜ ਕੇ ਬਰੀਡਿੰਗ 'ਚ ਪਾ ਦੇ ਜਾਂ ਜੋੜੇ ਪਾ ਦੇ, ਇਹਦੇ ਬੱਚੇ ਕਿਸੇ ਵੀ ਮਾਦੀ ਨਾਲ ਉੱਡ ਜਾਣਗੇ, ਜੋ ਇਹਦੀ ਅੱਖ ਕਹਿੰਦੀ ਆ।
ਹਾਂਜੀ ਹਾਂਜੀ, ਓਕੇ, ਠੀਕ ਹੈ ਜੀ। ਠੀਕ ਹੈ ਜੀ ਵੀਰ ਜੀ, ਆਹ ਅੱਖ ਦਾ ਟਿੱਪ ਤੁਹਾਨੂੰ ਲੈਤਾ ਜੇ ਵੀਰ ਜੀ ਕੋ। ਠੀਕ ਹੈ ਜੀ, ਇਹਦਾ ਵਿਊ ਵਿਖਾਓ ਭਾਜੀ, ਪੂਰਾ ਵਿਊ ਵਿਖਾਈਏ ਇਹਦਾ ਆਪਾਂ। ਠੀਕ ਹੈ ਜੀ,
ਪੂਰਾ।
ਕੁਛ ਝਾੜੇ ਪਏ ਹੋਏ ਨੇ ਪਰਿੰਦੇ। ਠੀਕ ਹੈ, ਆਹ ਇਹਦਾ ਫੁੱਲ ਵਿਊ ਜੇ ਇਹਦਾ। ਇਹ ਵੀ ਉੱਥੋਂ ਮਿਲਿਆ ਭਾਜੀ ਕਿ ਆਪਣੇ ਘਰ ਦਾ ਕਬੂਤਰ ਏ?
ਹਾਂਜੀ। ਨਹੀਂ ਨਹੀਂ ਨਹੀਂ, ਇਹ ਵੀ ਜੀ ਲੈ ਕੇ ਆਏ।
ਇਹ ਜਿਹੜੇ ਹੁਣ ਆਪਾਂ ਪਰਿੰਦੇ ਲੈ ਕੇ ਆਏ ਉਹਨਾਂ ਦੇ ਵਿੱਚੋਂ ਮਿਲਿਆ ਵਾ ਜੀ।
ਹਾਂਜੀ, ਉਹਨਾਂ ਦੇ ਵਿੱਚ ਤੇ ਆ ਇਹਨਾਂ ਮਾਦੀ ਲੱਗੀ ਹੋਈ।
ਇਹ ਮਾਦੀ ਲੱਗੀ ਹੋਈ ਜੀ ਇਹਦੇ ਨਾਲ। ਠੀਕ ਹੈ ਵੀਰ ਜੀ।
ਹਾਂਜੀ, ਪਰ ਅਸੀਂ ਜੋੜਾ ਤੋੜਾਂਗੇ।
ਅੱਛਾ, ਇਹ ਜੋੜਾ ਤੋੜਨਾ ਵਾ, ਮਤਲਬ ਪਿੱਛੋਂ ਲੱਗਾ ਹੀ ਆਇਆ ਜੋੜਾ ਤੇ ਆਪਾਂ ਤੋੜ ਦਾਂਗੇ ਜੋੜਾ।
ਹਾਂਜੀ, ਇਹ ਲੱਗਾ ਆਇਆ ਵਾ, ਪਰ ਆਪਾਂ ਹਾਂਜੀ ਇੱਕ ਝੋਲੀ ਲੈ ਕੇ ਮੰਨ ਲਓ ਜਾਂ ਚੇਲਿਆਂ ਦੇ ਕੋਠੇ ਤੇ ਜਾਂ ਰੱਠਿਆਂ ਦੇ ਵਿੱਚ ਲਾ ਕੇ ਤੇ ਫਿਰ ਅਸੀਂ ਚੇਂਜ ਕਰਾਂਗੇ, ਕਿਉਂਕਿ ਜੋ
ਓਕੇ, ਠੀਕ ਹੈ ਜੀ। ਇਹਦਾ ਪਰ ਪੱਲਾ ਵਿਖਾਇਓ ਭਾਜੀ ਮਾੜਾ ਜਿਹਾ।
ਕਬੂਤਰ ਬਹੁਤ ਕੋ ਕਹਿੰਦਾ ਮਾਦੀ ਡਾਉਣ ਦੇ ਹੱਕ 'ਚ ਬਹੁਤ ਸੋਹਣੀ
ਠੀਕ ਹੈ ਜੀ।
ਮਾਦੀ ਡਾਵਾਂਗੇ ਅਸੀਂ।
ਹਾਂ ਠੀਕ ਹੈ ਜੀ।
ਆ ਫੁੱਲ ਵਿਊ ਜੇ ਮਾਦੀ ਦਾ।
ਇਹ ਇਹਦਾ ਵਿਊ ਜੇ ਮਾਦੀ ਦਾ ਜੀ। ਠੀਕ ਹੈ ਜੀ, ਫੁੱਲ ਵਿਊ ਜੀ। ਹਨੇਰਾ ਹੋਣ ਕਰਕੇ ਅੰਦਰ ਨੂੰ ਭੱਜਦੇ ਨੇ।
ਆ ਜੇ ਜਿਹੜੇ ਬਾਈਆਂ ਦੇ ਕਬੂਤਰ ਸੀ।
ਆ ਲੋ ਜੀ, ਬਾਜੀ ਵਾਲੇ ਕਬੂਤਰਾਂ ਦਾ ਕਰਾਈਏ ਸ਼ੌਂਕ ਤੁਹਾਨੂੰ। ਦੋ ਪਰਿੰਦੇ ਵਿਖਾ ਵੀ ਦਿੱਤੇ ਆਪਾਂ ਬਾਜੀ ਵਾਲੇ ਭਾਜੀ, ਇੱਕ ਉਹ ਬੱਚਾ ਵਿਖਾਤਾ ਜੀ ਤੇ ਇੱਕ ਹਰਿਆ ਵਿਖਾਤਾ।
ਹਾਂਜੀ, ਇੱਕ ਬੱਚਾ ਵਿਖਾਤਾ, ਇੱਕ ਹਰਿਆ ਵਿਖਾਤਾ।
ਹਾਂਜੀ,
ਇਹ ਜੀ ਜਿਹੜੇ ਵਿਸਾਖ ਵਾਲੇ ਤੁਹਾਨੂੰ ਵਿਖਾਉਣ ਲੱਗਾ ਜੇ,
ਆ ਜਿਹੜੇ
ਤਾਂ ਠੀਕ ਹੈ ਜੀ।
ਜਿਹੜੇ ਆਪਣਾ ਹੈਪੀ ਵੀਰ ਹੋਣਾ ਦੀ ਬਾਈ 'ਚ ਉੱਡੇ ਇਹ।
ਆ ਠੀਕ ਹੈ ਜੀ। ਆ ਲੋ ਜੀ, ਇਹ ਇਹਦੀ ਅੱਖ ਜੀ, ਇਹ ਵੀ ਝਾੜੇ ਪਿਆ ਹੋਇਆ ਜੀ। ਠੀਕ ਹੈ ਜੀ, ਸੂਏ ਨਿਕਲਦੇ ਪਏ ਨੇ ਇਹਦੇ ਵੀ।
ਇਹ ਜੀ ਚੀਨਾ ਕਬੂਤਰ ਆਪਣਾ ਵੱਡਾ,
ਇਹ ਵੱਡਾ ਚੀਨਾ, ਇਹ ਕਿੰਨੇ ਵਜੇ ਬੈਠਾ ਭਾਜੀ ਆਪਣੇ ਕੋਲ?
ਇਹ ਜੀ 10:44 ਤੇ ਬੈਠਾ ਸੀ ਤੇ ਤੀਜੀ ਡਾਰੇ ਇਹਨੂੰ ਅਸੀਂ ਬਾਈ 'ਚ ਪਾਇਆ।
ਇਹ ਵੇਖ ਲਓ ਇਹਦੇ ਪਰ ਪੱਲਾ।
ਦੋ ਡਾਰਾਂ ਅਸੀਂ ਦੁਪਹਿਰ ਦੀਆਂ ਦਿੱਤੀਆਂ ਇਹਨੂੰ ਤੇ ਤੀਜੇ ਸਵੇਰ ਤੇ ਸਿੱਧਾ ਹੀ ਬਾਜੀ 'ਚ।
ਆ ਠੀਕ ਹੈ ਜੀ। ਓਕੇ, ਸਵੇਰ ਤੇ। ਠੀਕ ਹੈ ਜੀ।
ਇਹ ਨਾ ਇਹਦੀਆਂ ਦੋ ਕੰਨੀਆਂ ਨਹੀਂ ਆਉਂਦੀਆਂ।
ਇਹਦਾ ਪਰ ਪੱਲਾ। ਓਕੇ।
ਇਹਦੀ ਕੰਨੀ ਮਰੀ ਹੋਈ ਆ।
ਆ ਠੀਕ ਹੈ।
ਇਹਦੀਆਂ ਦੋ ਕੰਨੀਆਂ ਨਹੀਂ ਆਉਂਦੀਆਂ। ਇਹਨੂੰ ਹੁਣ ਅਸੀਂ ਚਲੋ
ਇਹਦਾ ਕੋਈ ਹੱਲ ਹੈਗਾ ਭਾਜੀ, ਕੰਨੀਆਂ ਮਰ ਜਾਣ ਤੇ?
ਕੰਨੀਆਂ ਮਰ ਜਾਣ, ਚਲੋ ਸੂਈ ਮਾਰ ਕੇ ਕਿਸੇ ਵੇਲੇ ਨਿਕਲ ਵੀ ਆਉਂਦੀ ਆ।
ਓਕੇ।
ਸੂਈ ਮਾਰ ਲਈ ਦੀ, ਪਰ ਬਟ ਇੱਥੇ ਦੋ,
ਸੂਈ ਵੀ ਭਾਜੀ ਉਹ ਜਿਹਨੂੰ ਤਜਰਬਾ, ਨਹੀਂ ਤੇ ਨਵੇਂ ਖਿਡਾਰੀ ਨਹੀਂ ਮਾਰ ਸਕਦੇ ਸੂਈ।
ਹਾਂ, ਹਰੇ ਸਰੀ ਸੂਈ ਨਹੀਂ ਮਾਰ ਸਕਦਾ, ਨਹੀਂ ਮਾਰ ਸਕਦੇ। ਹੁਣ ਇੱਥੇ ਅਸੀਂ ਸੂਈ ਵਾਲਾ ਐਕਸਪੈਰੀਮੈਂਟ ਵੀ ਕਰ ਲਿਆ, ਇਹਨੂੰ ਪੁੱਟ ਕੇ ਵੀ ਕਰ ਲਿਆ, ਪਰ ਪਰੀਆਂ ਨਹੀਂ ਨਿਕਲਦੀਆਂ।
ਓਕੇ।
ਇਹਨੂੰ ਅਸੀਂ ਹੁਣ ਲਟੈਰ ਹੈਡ ਕਰਤਾ।
ਓਕੇ।
ਇਹ ਹੁਣ ਗਾੜੀ ਬੱਚੇ ਬੁੱਚਿਆਂ 'ਚ ਜਾਏਗਾ।
ਹਾਂ ਠੀਕ ਹੈ ਜੀ।
ਇਹ ਫੁੱਲ ਵਿਊ ਜੇ ਜਾਨਵਰ ਦਾ।
ਹਲੋ ਜੀ, ਇਹਨੂੰ ਉਡਾਰਾਂ ਤੋਂ ਰਿਟਾਇਰਮੈਂਟ ਦੇਤੀ ਆ ਜੀ, ਹੁਣ ਬਰੀਡਿੰਗ 'ਚ ਪਏਗਾ ਇਹ। ਠੀਕ ਹੈ ਵੀਰ ਜੀ। ਤੇ ਇੱਕ ਪਰਿੰਦਾ ਆ ਜੀ।
ਇਹ ਜੀ ਆਪਣਾ ਗੋਲਡਨ।
ਗੋਲਡਨ, ਇਹ ਵੀ ਘਰ ਦਾ ਹੀ ਆ ਭਾਜੀ ਆਪਣੇ?
ਨਹੀਂ ਜੀ, ਇਹ ਵੀ ਲੈਂਦਾ ਹੈ।
ਇਹ ਵੀ ਲਿਆਂਦਾ।
ਇਹ ਮੇਰੇ ਗੁਰ ਭਾਈ ਨੇ ਮੈਨੂੰ ਗਿਫਟ ਕੀਤਾ ਸੀ ਜੀ।
ਇਹ ਵੀ ਉੱਡਿਆ ਆਪਣੇ ਕੋ?
ਹਾਂਜੀ ਜੀ, 12-4 ਤੇ ਬੈਠਾ ਜੀ।
ਠੀਕ ਹੈ ਜੀ।
ਇਹ ਗੁਰ ਭਾਈ ਨੇ ਮੇਰੇ ਨੇ ਗਿਫਟ ਕੀਤਾ ਸੀ ਮੈਨੂੰ।
ਲਿਆਓ ਜੀ, ਇਹਦੇ ਪਰ ਪੱਲੇ ਦਾ ਸ਼ੌਂਕ ਕਰਾਓ ਜੀ।
ਪਰ ਝਾੜੇ ਆ ਜੀ।
ਇਹ ਪੁੱਟਿਆ ਨਹੀਂ ਯਾਰ ਕੀ ਫਿਰ?
ਨਹੀਂ ਜੀ, ਇਹ ਜੇਠ ਹੀ।
ਅੱਛਾ, ਜੇਠ ਵਾਲਾ ਹੀ ਆ ਇਹ। ਠੀਕ ਹੈ ਵੀਰ ਜੀ।
ਅੱਸੂ ਵਾਸਤੇ ਹੋਰ ਆਪਣੇ ਕੋਲ ਹੈਗੇ।
ਇਹਦਾ ਬੈਲੈਂਸ ਵਿਖਾਇਓ। ਇਹ ਜਿਹੜੇ ਆਪਣੇ ਗੁਰ ਭਾਈ ਨੇ ਦਿੱਤਾ ਜੀ, ਉਹਦਾ ਵੀ ਨਾਂ ਲਈਏ ਆਪਾਂ।
ਇਹ ਹੈ ਮੇਰਾ ਜੀ ਬਟਾਲਾ ਰੋਡ ਵੀਰ ਹੈਗਾ ਜੀ ਸੋਮਾ।
ਸੋਮਾ। ਠੀਕ ਹੈ ਜੀ।
ਹਾਂਜੀ, ਇੱਕ ਬ੍ਰਦਰ ਮੇਰੇ ਉਸਤਾਦ ਹੋਣਾ ਦਾ ਖਲੀਫਾ ਵਾ ਤੇ ਇੱਕ ਬਾਬੇ ਸ਼ੰਨੂ ਹੋਣਾ ਦੀ ਦਫ 'ਚ ਹੈ ਜੀ।
ਠੀਕ ਹੈ ਜੀ। ਇਹਦਾ ਫੁੱਲ ਵਿਊ ਜੀ। ਠੀਕ ਹੈ ਵੀਰ ਜੀ। ਆ ਜਿਹੜੇ ਇਹ ਅੱਗੇ ਵੀ ਵਿਖਾ ਚੁੱਕੇ ਆ ਆਪਾਂ।
ਇਹਦਾ ਅੱਗੇ ਵੀ, ਇਹ ਅੱਗੇ ਵੀ ਜ਼ਿਕਰ ਕੀਤਾ ਸੀ ਜੀ।
ਠੀਕ ਹੈ ਜੀ। ਬਾਜੀ ਉੱਡਿਆ।
ਇਹ ਹਾੜ ਵਾਲੀ 'ਚ ਵੀ ਉੱਡੀ ਆ ਤੇ ਇਹ ਵਿਸਾਖ ਵਾਲੀ 'ਚ ਵੀ ਉੱਡੀ ਆ ਜੀ।
ਹਾਂਜੀ, ਬਿਲਕੁਲ ਜੀ ਬਿਲਕੁਲ।
ਆਹ ਫੁੱਲ ਵਿਊ ਇਹਦਾ।
ਲਿਆਓ ਜੀ।
ਅੱਛਾ।
ਸ਼ਹਿਨਸ਼ਾਹ, ਇਹਦਾ ਨਾਂ ਸ਼ਹਿਨਸ਼ਾਹ ਪਾਇਆ ਹੋਇਆ।
ਹਾਂਜੀ ਜੀ, ਇਹਨੇ ਜੀ ਇੱਜ਼ਤ ਦਵਾਈ ਹੈ ਜੀ ਆਪਾਂ ਨੂੰ।
ਲਓ ਜੀ, ਸ਼ਹਿਨਸ਼ਾਹ।
ਹਾਂਜੀ, ਇਹ ਮੇਰਾ ਸ਼ਹਿਨਸ਼ਾਹ ਜੀ। ਇਹ ਜਿਹੜਾ ਕਬੂਤਰ ਰਾਤ ਰਹਿ ਕੇ ਅਗਲੇ ਦਿਨ 11 ਵਜੇ ਬੈਠਾ ਸੀ।
ਇਹਦੀ ਅੱਖ ਜੀ। ਠੀਕ ਹੈ ਜੀ। ਲਓ ਜੀ, ਪਰ ਪੱਲੇ ਦਾ ਕਰਾਇਓ ਸ਼ੌਂਕ ਵੀਰ ਜੀ ਇਹਦੇ।
ਇਹਦੀ ਕੰਨੀ ਹੈ ਜੀ ਮੇਨ, ਆ ਵੇਖੋ, ਜਿੰਨੀ ਮਰਜ਼ੀ ਸਿੱਧੀ ਕਰ ਲਓ, ਇਹਦੀ ਕੰਨੀ ਫੇਰ ਉੱਥੇ ਅੰਦਰ ਨੂੰ।
ਇਹਨੇ ਫਿਰ ਅੰਦਰ ਟੇਢੀ ਹੀ ਜਾਣੀ ਹੈ।
ਹਾਂ, ਇਹ ਵੀ ਜੇਠ ਦਾ ਜੀ।
ਇਹ ਵੀ ਜੇਠ 'ਚ ਹੀ ਉਡਾਉਣਾ ਭਾਜੀ, ਤਾਂ ਹੀ ਫਿਰ ਇਹਨੂੰ ਪੁੱਟਿਆ ਨਹੀਂ ਹੈ ਹਨਾ ਆਪਾਂ।
ਹਾਂਜੀ, ਇਹ ਉੱਦਾਂ ਹੀ ਅੰਦਰ ਚਲੋ ਸਰ ਪਰ ਹੋਣ ਦਾ ਕਾਰਨ ਇਹ ਆ,
ਆ ਲਓ ਜੀ, ਪਰ ਪੱਲੇ ਦਾ ਕਰਿਓ ਸ਼ੌਂਕ।
ਸਰ ਪਰ ਹੋਣ ਦਾ ਇਹ ਆ, ਦਿਲ ਲੱਗਾ ਰਹਿੰਦਾ ਜਾਲ ਦੇ ਉੱਪਰ, ਤਾਂ ਠਾਂ ਹੁੰਦੇ ਰਹਿੰਦੇ ਆ।
ਹੂੰ, ਬਿਲਕੁਲ ਬਿਲਕੁਲ ਜੀ ਬਿਲਕੁਲ।
ਇਹਦੀ ਦੁਮ ਜੇ, ਠੀਕ ਹੈ ਜੀ। ਠੀਕ ਹੋ ਗਿਆ ਵੀਰ ਜੀ।
ਫੁੱਲ ਵਿਊ।
ਇਹਦਾ ਫੁੱਲ ਵਿਊ।
ਕਾਲੀ ਨੋਕ, ਕਾਲੀ ਨੋਂਦਰਾਂ ਦਾ ਜੀ।
ਆ ਠੀਕ ਹੈ ਜੀ।
ਇਹ ਵੀ ਮਾੜਾ ਜਿਹਾ ਕਈ ਕਮੈਂਟ ਆਏ ਸੀ ਜੀ ਸ਼ੀਲਡ 'ਚ ਜਦੋਂ ਅਸੀਂ। ਚੱਲ ਪੁੱਤ ਧਿਆਨ ਨਾਲ। ਆਹ ਵੇਖੋ ਜੀ, ਇਹਦੇ ਖਾਸ ਕਰਨ ਇਹਦੇ ਪੱਲਿਆਂ ਦਾ ਤੇ ਆ ਕਾਲੀ ਨੋਕ ਕਾਲੀਆਂ ਨੋਂਦਰਾਂ ਦਾ।
ਕਾਲੀਆਂ ਨੋਂਦਰਾਂ ਦਾ। ਆ ਠੀਕ ਹੈ ਵੀਰ ਜੀ।
ਇਹ ਐਲੀਗੇਸ਼ਨ ਲਾਇਆ ਸੀ ਕਿਸੇ ਨੇ ਜੀ। ਇਹ ਜੇ ਕਿਸੇ ਵੀਰ ਨੂੰ ਮਲਵਈ ਲੱਗਦਾ, ਮੈਨੂੰ ਕਮੈਂਟ ਕਰਕੇ ਉਹ ਵੀ ਦੱਸ ਦੇ।
ਠੀਕ ਹੈ ਭਾਜੀ, ਇਹ ਕਮੈਂਟ ਕਰਕੇ ਜਰੂਰ ਦੱਸਿਓ ਇਹ ਕਬੂਤਰ ਮਲਵਈ ਆ ਜਾਂ ਦੇਸੀ ਆ ਜੀ। ਠੀਕ ਹੈ ਵੀਰ ਜੀ, ਇਹਦੇ ਤੇ ਫੋਕਸ ਕਰਤਾ ਜੀ ਆਪਾਂ ਪੂਰਾ। ਇਹ ਕਬੂਤਰ ਵਿਖਾ ਵੀ ਦਿੱਤਾ ਵਾ ਤੁਹਾਨੂੰ, ਨੋਂਦਰਾਂ ਵੀ ਵਿਖਾਤੀਆਂ, ਨੋਕ ਵੀ ਵਿਖਾਤੀ ਆ, ਮਲਵਈ ਆ ਜਾਂ ਦੇਸੀ ਆ, ਇਹ ਤੇ ਕਮੈਂਟ ਮੇਰੇ ਵੀਰ ਜਰੂਰ ਕਰਿਓ। ਠੀਕ ਹੈ ਜੀ, ਜੋ ਕਿ ਵੀਰ ਜੀ ਹੋਣਾਂ ਦੇ ਕਹਿਣ ਮੁਤਾਬਿਕ। ਲਓ ਜੀ,
ਲਓ ਜੀ, ਇੱਕ ਪਰਿੰਦਾ ਆਪਣਾ ਆ ਜੇ।
ਲੋ ਵੀਰ ਜੀ, ਇਹਦੀ ਅੱਖ ਜੀ, ਇਹ ਨੋਕ ਜੇ ਇਹਦੀ। ਠੀਕ ਹੈ ਵੀਰ ਜੀ, ਤੇ ਇਹ ਪੁੱਟਿਆ ਹੋਇਆ ਜੀ ਵੀਰ ਜੀ ਹੁਣਾਂ ਨੇ, ਇਹ ਨੋਂਦਰਾਂ ਜੀ ਇਹਦੀਆਂ।
ਇਹ 3:07 ਵਾਲਾ ਹੈ ਜੀ।
ਆ ਠੀਕ ਹੈ ਜੀ,
ਇਹ 3:07 ਤੇ ਬੈਠਾ ਸੀ।
ਬੈਠਾ ਸੀ।
ਆਹ ਫੁੱਲ ਵਿਊ ਜੀ ਜਾਨਵਰ ਦਾ।
ਇਹ ਉਡਾਵਾਂਗੇ ਭਾਜੀ ਯਾਰ ਕੀ?
ਹਾਂ, ਇਹ ਉਡਾਵਾਂਗੇ ਜੀ।
ਆ ਠੀਕ ਹੈ ਜੀ,
ਇਹ ਤੁਹਾਨੂੰ ਪਤਾ ਅੱਜ ਨਾਮ ਵੱਡੇ ਆ,
ਬਿਲਕੁਲ ਬਿਲਕੁਲ ਜੀ, ਬਿਲਕੁਲ ਰਾਈਟ ਹੈ,
ਕੀ ਪਤਾ ਮਾਲਕ ਦੀ ਚਾਹਤ ਦੇ ਨਾਲ।
ਬਿਲਕੁਲ।
ਇਹ ਜੀ ਆਪਣਾ ਕੋਠੇ ਬਸ ਆਹ ਇੱਕ ਤਾਂ ਕਰਾਂ।
ਲੋ ਵੀਰ ਜੀ,
ਇਹ ਆ ਜੀ ਸਾਡੇ ਵਿਸਾਖ ਦਾ ਬਾਦਸ਼ਾਹ, ਐਂਡ ਬਾਦਸ਼ਾਹ। ਇਹ ਚਲੋ ਬਾਕੀ ਮੁਨਸਬ ਲਾਉਣ ਕਰਨ, ਇਹ ਕਬੂਤਰ ਦਾ ਟਾਈਮ ਨਹੀਂ ਲਿਖਿਆ ਗਿਆ।
ਓਕੇ।
ਉਹਦਾ 5:20 ਤੇ ਕਬੂਤਰ ਬੈਠਾ ਸੀ ਜੀ।
ਇਹ ਠੀਕ ਹੈ ਜੀ,
ਪੂਰੇ ਏਰੀਏ ਨੂੰ ਵੈਸੇ ਵਿਨ ਹੋ ਕੇ ਬੈਠਾ ਕਬੂਤਰ।
ਇਹ ਠੀਕ ਹੋ ਗਿਆ ਵੀਰ ਜੀ।
ਤੇ ਆਹ ਕਬੂਤਰ ਦੀਆਂ ਨੋਂਦਰਾਂ ਜੀ, ਆਹ ਨੋਕ ਜੀ।
ਇਹ ਨੋਕ ਜੇ ਭਾਜੀ, ਇਹ ਨਾ ਐਕਚੁਅਲੀ ਪੁੱਟਿਆ ਹੋਇਆ ਕਬੂਤਰ, ਉਹਦੇ ਕਰਕੇ ਆਪਾਂ ਅੱਖ ਦਾ ਹੀ ਸ਼ੌਂਕ ਕਰਾ ਰਹੇ ਹਾਂ।
ਇਹ ਮੈਂ ਸਿਰਫ
ਠੀਕ ਹੈ ਜੀ, ਬਾਕੀ ਪੁੱਟੇ ਹੋਏ ਕਬੂਤਰ ਦਾ ਸ਼ੌਂਕ ਥੱਲੇ ਛੱਡ ਕੇ ਵਿਖਾਉਂਦੇ ਆ ਤੁਹਾਨੂੰ, ਸਾਰਾ ਸ਼ੌਂਕ ਕਰਾਉਂਦੇ ਆ, ਜੋ ਕਿ 5:20
20 ਮਿੰਟ ਤੇ ਬੈਠਾ ਸੀ।
ਤੇ ਬੈਠਾ ਜੀ। ਠੀਕ ਹੈ ਜੀ,
ਇਹੀ ਉਹਦੀ ਖੁੱਡੀ ਆ ਜੀ।
ਇਹੀ ਖੁੱਡੀ ਜੀ ਉਹਦੀ, ਤੇ ਆਪਣੀ ਖੁੱਡੀ 'ਚ ਜਾ ਬੈਠਾ ਵਾ, ਜਿਹੜੇ ਅੰਦਰ ਹੀ ਉਹਨੇ ਭਜਾ ਤੇ ਆ ਸਾਰੇ ਬਾਹਰ ਨੂੰ ਵੀ ਚਲੋ ਜੀ। ਠੀਕ ਹੈ ਵੀਰ ਜੀ, ਤੇ ਬਾਕੀ ਇਹ ਪਰਿੰਦੇ ਸੀ ਵੀਰ ਜੀ ਹੁਣਾਂ ਦੇ। ਠੀਕ ਹੈ ਜੀ, ਤੇ ਬਾਕੀ ਸਾਰੇ ਪਰਿੰਦੇ ਇੱਕ ਵਾਰੀ ਬਾਹਰ ਕੱਢਦੇ ਨੇ ਵੀਰ ਜੀ।
ਲੈ ਬਾਕੀ ਸਾਰੇ ਕੱਢ ਦਿੰਦੇ।
ਇੱਕ ਮਿੰਟ, ਇੱਕ ਮਿੰਟ ਕਾਕੂ ਵੀਰ ਜੀ, ਇੱਕ ਮਿੰਟ ਬਾਹਰ ਨਿਕਲ ਆਉਣ ਤੋਂ ਜਾਲੇ ਤੋਂ ਫੇਰ ਕੱਢਿਓ।
ਬਾਬਾ ਜੀ ਫਰੂਟ ਵਾਲੇ ਤੋਂ ਬਾਅਦ ਪਹਿਲਾਂ ਬੈਠਾ ਸੀ ਬਾਬਾ ਫਰੂਟ ਵਾਲੇ ਦਾ, ਫਿਰ ਬੈਠਾ ਸੀ ਕਬੂਤਰ।
ਓਕੇ,
ਉਹਨਾਂ ਦੀ 5:35 ਤੇ ਬੈਠੀ ਸੀ ਤੇ 5:20 ਤੇ ਬੈਠਾ ਸੀ।
ਆ ਸਾਰੇ ਪਰਿੰਦੇ ਜੇ ਵੀਰ ਜੀ ਹੁਣਾਂ ਦੇ, ਕਾਕੂ ਵੀਰ ਜੀ ਹੁਣਾਂ ਦੀ ਛੱਤ ਤੇ, ਤੇ ਉਹ ਸਾਹਮਣੇ ਖੁੱਡੀਆਂ ਬਣਾਈਆਂ ਜੇ ਵੀਰ ਜੀ ਹੁਣਾਂ ਨੇ ਲੱਕੜ ਦੀਆਂ। ਠੀਕ ਹੈ ਜੀ, ਅੱਗੇ ਫੱਟੀਆਂ ਲਾਈਆਂ ਹੋਈਆਂ ਨੇ, ਬਹੁਤ ਵਧੀਆ ਵੀ ਆਂਡਾ ਉਂਡਾ ਨਾ ਡਿੱਗੇ।
ਇਹ ਵੀਰ ਜੀ ਉਹਨਾਂ ਦੇ ਸਾਰੇ ਪਰਿੰਦੇ ਜੀ। ਠੀਕ ਹੈ ਜੀ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਕਰਕੇ ਮੇਰੇ ਵੀਰ ਜਰੂਰ ਦੱਸਿਓ। ਅਗਲੀ ਵੀਡੀਓ 'ਚ ਜਲਦ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।
ਆ ਵੀ ਕਈ ਬੰਦਾ ਮਲਵਈ ਕਹਿ ਗਿਆ ਸੀ।
ਠੀਕ ਹੈ ਜੀ। ਭਾਜੀ ਉਹ ਖੱਟੀ ਅੱਖ, ਫਿਰ ਉਹੀ ਗੱਲ ਕਰਤੀ ਨਾ ਵੀ ਖੱਟੀ ਜਾਂ ਕਾਲੀ ਅੱਖ, ਜਿੱਦਾਂ ਕਿ ਕਹਿੰਦੇ ਵੀ ਇੱਕ ਹੀ ਪਊ।
ਇਹ ਉਹਦਾ ਸਟੈਂਪ ਵੱਜੀ ਹੈ ਜੀ।
ਓਕੇ।
ਆ ਜੈ ਪੀਰਾਂ ਦੀ ਹਾੜ ਵਿੱਚ ਜੀ।
ਆ ਠੀਕ ਹੈ ਜੀ।
ਆ ਸਟੈਂਪ
ਹਾੜ ਦੇ ਵਿੱਚ, ਹਾਂਜੀ, ਸਟੈਂਪ ਲੱਗੀ ਹੋਈ ਜੀ।
ਹਾਂ ਸਟੈਂਪ, ਖਿਡਾਰੀ ਸਟੈਂਪ ਲਾ ਗਏ ਆ ਕਬੂਤਰ ਨੂੰ, ਪਰ ਕਿਸੇ ਬੰਦੇ ਨੇ ਬਾਅਦ ਚੋਂ ਆ ਕੇ ਕਿਹਾ, ਕਹਿੰਦੇ ਕਬੂਤਰ ਮਲਵਈ ਆ।
ਠੀਕ ਹੈ ਵੀਰ ਜੀ। ਓਕੇ। ਨਹੀਂ, ਔਰ 'ਚ ਤੇ ਕੋਈ ਸ਼ਰ੍ਹਾ ਹੀ ਨਹੀਂ ਸੀ ਭਾਜੀ ਜੈ ਪੀਰਾਂ ਵਾਲੀ 'ਚ।
ਉਹ ਚ ਹਾਂ, ਉਹ ਬਾਅਦ ਚੋਂ ਕਿਸੇ ਬੰਦੇ ਨੇ ਕਿਹਾ।
ਓਕੇ।
ਮੈਂ ਕਿਹਾ ਠੀਕ ਆ ਜੀ, ਮਲਵਈ ਹੋ ਸਕਦਾ।
ਪਰ ਸ਼ਰ੍ਹਾ ਹੀ ਨਹੀਂ ਸੀ ਨਾ ਔਰ 'ਚ ਤੇ ਆਪਣਾ ਕੋਈ ਕਹਿ ਹੀ ਨਹੀਂ ਸਕਦਾ ਸੀ।
ਹਾਂ, ਇਹ ਕਬੂਤਰ ਇਹ ਬੈਠਾ ਹੀ ਆਪਣਾ 10/31 ਤੇ।
ਉਹਦਾ ਵੀ ਵੀਰ ਜੀ ਦਾ ਕਹਿਣਾ ਨਹੀਂ ਬਣਦਾ ਸੀ। ਆ ਠੀਕ ਹੈ ਜੀ। ਲੋ ਜੀ, ਇਜਾਜ਼ਤ ਲੈਂਦੇ ਆ, ਅਗਲੀ ਵੀਡੀਓ ਜਲਦ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।